ਗੋਬਿੰਦ ਸਿੰਘ। ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ। ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਜ਼ੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਏਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਉੱਚੀ ਸੁੱਚੀ ਬਾਰਗਾਹ ਦੇ ਅੰਦਰ ਆਪ ਸਰਬੱਤ ਸੰਗਤਾਂ ਅਮਾਵਸ ਦਾ ਦਿਨ ਮਨਾ ਰਹੇ ਹੋ। ਸਤਿਗੁਰਾਂ ਨੇ ਸਾਡੇ ਤੇ ਤਰਸ ਕੀਤਾ ਹੈ। ਜਿਵੇਂ ਮੁਸਲਮਾਨ ਵੀਰ ਪੰਜ ਨਮਾਜ਼ਾਂ ਪੜ੍ਹਦੇ ਨੇ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵੀ ਪੰਜ ਬਾਣੀਆਂ ਦਾ ਨਿਤਨੇਮ ਦਿੱਤਾ। ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਰੱਬੀ ਅਕਾਲੀ ਦਰਗਾਹੀ ਬਾਣੀ ਨੂੰ ਖੋਜਦੇ ਹਾਂ, ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਾਡੀ ਝੋਲੀ ਵਿੱਚ ਵੀ ਪੰਜ ਨਮਾਜ਼ਾਂ ਪਾਈਆਂ। ਤੁਸੀਂ ਹੈਰਾਨ ਹੋ ਜਾਓਗੇ ਵੀ ਸਿੱਖ ਵੀ ਪੰਜ ਨਮਾਜ਼ਾਂ ਪੜ੍ਹਦਾ ਹੈ। ਬਿਲਕੁਲ ਪੜ੍ਹਦਾ ਹੈ, ਨਹੀਂ ਤੇ ਸੁਣਦਾ ਹੋਵੇਗਾ। ਕਹਿੰਦੇ ਜੀ ਉਹ ਕਿੱਥੇ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਸਾਨੂੰ ਪੰਜ ਨਮਾਜ਼ਾਂ ਦਸੀਆਂ। ਹਜ਼ੂਰ ਫਰਮਾਉਂਦੇ ਨੇ, ਪੰਜ ਨਮਾਜ਼ਾਂ ਵਕਤ ਪੰਜ, ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਈ। ਪਾਤਸ਼ਾਹ ਕਹਿੰਦੇ, ਕਿਉਂਕਿ ਸਾਧ ਸੰਗਤ ਜੀ, ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਦੀ ਲਾਈਨ ਬੜੀ ਲੰਮੀ ਆ। ਜੋ ਲੜੀਵਾਰ ਇਤਿਹਾਸ ਆਪ ਜੀ ਸੁਣਦੇ ਆ ਰਹੇ ਹੋ, ਮੈਂ ਆਪ ਜੀ ਦੇ ਨਾਲ ਸਾਂਝ ਪਾਵਾਂ ਟੂਕ ਮਾਤਰ। ਵੈਸੇ ਤੇ ਅਸੀਂ ਉਸ ਵਿਦਵਾਨ ਦੇ ਨਾਲ ਇਨਸਾਫ ਨਹੀਂ ਕਰ ਸਕੇ। ਮੈਨੂੰ ਨਹੀਂ ਲੱਗਦਾ ਕਿ ਅੱਜ ਉਸ ਮਹਾਂਪੁਰਖ ਦੀਆਂ ਲਿਖੀਆਂ ਉਹ ਦੋ ਕਿਤਾਬਾਂ ਕਦੀ ਕਿਸੇ ਨੇ ਖੋਲ੍ਹੀਆਂ ਵੀ ਹੋਣ, ਕਿਉਂਕਿ ਸਾਡੇ ਬਜ਼ੁਰਗ ਪਿਆਰ ਕਰਦੇ ਸੀ ਲਿਟਰੇਚਰ ਨੂੰ। ਅੱਜ ਉਹ ਸਮਾਂ ਨਹੀਂ ਰਿਹਾ। ਚੰਗੀ ਚੀਜ਼ ਨੂੰ ਕੋਈ ਨਾ ਪੜ੍ਹਦਾ ਜੇ, ਨਾ ਵਿਚਾਰਦਾ ਜੇ, ਨਾ ਉਹਨੂੰ ਅੱਗੇ ਸ਼ੇਅਰ ਕਰਦਾ ਤੇ ਨਾ ਵੰਡਦਾ ਹੀ ਹੈ। ਹੁਣੇ ਵੀ ਭਾਈ ਸਾਹਿਬ ਜ਼ਿਕਰ ਕਰ ਰਹੇ ਸੀ, ਮੈਂ ਅੱਗੇ ਵੀ ਕਈ ਵਾਰੀ ਕੀਤਾ ਵੀ ਸਾਡੇ ਘਰ 'ਚ ਜਿਹੜੀਆਂ ਪੋਥੀਆਂ ਨਾ, ਸਾਡਾ ਇਤਿਹਾਸ ਹੈ, ਵਿਦਵਾਨ ਕਹਿੰਦਾ ਜਦੋਂ ਅੰਬੀਆਂ ਨੂੰ ਪਵਿਆ ਬੂਰ ਹੋਵੇ, ਜਦੋਂ ਅੰਬੀਆਂ ਨੂੰ ਪੈਂਦਾ ਬੂਰ ਹੋਵੇ, ਉਸ ਥਾਂ ਫਿਰ ਬੁਲਬੁਲ ਚਹਿਕਦੀ ਏ, ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਉਸ ਥਾਂ ਫਸਲ ਗੁਲਾਬ ਦੀ ਮਹਿਕਦੀ ਏ। ਖੂਨ ਸ਼ਹੀਦਾਂ ਦਾ ਸਦਾ ਪਾਕ ਹੁੰਦਾ ਏ, ਸਜਦੇ ਹੁੰਦੇ ਨੇ ਜਿੱਥੇ ਇਹ ਡੁੱਲ ਜਾਂਦਾ। ਉਸ ਕੌਮ ਦੀ ਕਰੂ ਕੋਈ ਕੀ ਰਾਖੀ, ਜਿਹਦੇ ਬੱਚਿਆਂ ਨੂੰ ਇਤਿਹਾਸ ਭੁੱਲ ਜਾਂਦਾ। ਅੱਜ ਸਾਡੀ ਆਉਣ ਵਾਲੀ ਪੀੜ੍ਹੀ ਇਹ ਕਹਿੰਦੇ ਚੰਗੀ ਗੱਡੀ ਲੈ ਕੇ ਦਿਓ, ਚੰਗਾ ਲੈਪਟਾਪ ਲੈ ਕੇ ਦਿਓ, ਚੰਗਾ ਮੇਰੇ ਵਾਸਤੇ ਰੈਸਟੋਰੈਂਟ ਦਾ ਪ੍ਰਬੰਧ ਕਰੋ, ਚੰਗਾ ਮੋਬਾਇਲ ਲੈ ਕੇ ਦਿਓ, ਤੇ ਜਿਹੜੀ ਸਭ ਤੋਂ ਮਹਾਨ ਬਖਸ਼ਿਸ਼ ਹੈ ਗੁਰੂ ਕੀ ਪੋਥੀ, ਉਹ ਪੜ੍ਹਦੇ ਨਹੀਂ। ਤਕਰੀਬਨ ਹੀ ਸੰਗਤਾਂ ਬਜ਼ੁਰਗ ਸਾਡੇ ਨਾ, ਮੈਂ ਅੱਗੇ ਵੀ ਜ਼ਿਕਰ ਕੀਤਾ, ਹਕੀਮ ਅੱਲਾ ਯਾਰ ਖਾਂ ਜੋਗੀ, ਮੈਂ ਸਮੇਂ ਦੇ ਵਿੱਚ ਰਹਿ ਕੇ ਥੋੜ੍ਹਾ ਜਿਹਾ ਉਹਨਾਂ ਦੀ ਹਾਜ਼ਰੀ ਲਵਾਉਣੀ ਹੈ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਬਹੁਤ ਕੁਝ ਸਾਡੇ ਲਈ ਕੀਤਾ ਔਰ ਸ਼ਾਇਦ ਹੀ ਕੋਈ ਕਰ ਸਕਦਾ, ਅਸੀਂ ਮਹਾਰਾਜ ਦੇ ਸਿੱਖ ਹੋ ਕੇ ਵੀ ਨਹੀਂ ਕਰ ਸਕੇ। ਕਿਉਂਕਿ ਅਸੀਂ ਜਦੋਂ ਵੀ ਘਰ 'ਚ ਕੋਈ ਵਿਆਹ ਸ਼ਾਦੀ ਕੋਈ ਕਾਰਜ ਕਰਦੇ ਹਾਂ ਨਾ, ਤੇ ਅਸੀਂ ਕਹੀਦਾ ਲੋਕ ਕੀ ਕਹਿਣਗੇ, ਮੇਰੇ ਭੈਣ ਭਰਾ ਗੁੱਸੇ ਹੋ ਜਾਣਗੇ, ਅਸੀਂ ਜੇ ਆਹ ਕੰਮ ਕੀਤਾ ਤੇ ਦੁਨੀਆ ਖੁਸ਼ ਨਹੀਂ ਹੋਣੀ। ਅਸੀਂ ਲੋਕਾਂ ਨੂੰ ਖੁਸ਼ ਕਰਨ ਕਰਕੇ ਕੱਲਾ ਆਪਣੀ ਗੱਡੀ ਜਾਂ ਟਰਾਲੀ ਤੇ ਲਿਖਾਇਆ ਹੁੰਦਾ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਪਰ ਇਹ ਉਹ ਰੂਹ ਹੈ ਬਜ਼ੁਰਗੋ ਜਿਹਦਾ ਕੌਮ ਕਈ ਸਦੀਆਂ ਦੇਣ ਨਹੀਂ ਦੇ ਸਕਦੀ। ਅਸੀਂ ਆਪਣੇ ਇਤਿਹਾਸ ਨੂੰ, ਆਪਣੀ ਬਾਣੀ ਨੂੰ, ਆਪਣੇ ਕਲਾਮ ਨੂੰ ਭੁੱਲ ਗਏ। ਪਰ ਉਹਨਾਂ ਲੋਕਾਂ ਨੇ ਵੇਖਿਆ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਇਹ ਦਾਤ ਦਿੱਤੀ ਧੁਰ ਕੀ ਬਾਣੀ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਬਾਰਾਂ ਸੌ ਬਵੰਜਾ ਦੇ ਕਰੀਬ ਈਰਾਨ ਦੇ ਵਿੱਚੋਂ ਇਹਨਾਂ ਦੇ ਬਜ਼ੁਰਗ ਆਏ ਸੀ, ਲਾਹੌਰ ਵਸ ਗਏ। ਲਾਹੌਰ ਦਾ ਅਨਾਰਕਲੀ ਬਾਜ਼ਾਰ ਜਿੱਥੇ ਇਹਨਾਂ ਦਾ ਪਰਿਵਾਰ ਵਸਦਾ। ਇਸ ਰੂਹ ਨੇ ਦੋ ਕਿਤਾਬਾਂ ਲਿਖੀਆਂ, ਜਿਹੜਾ ਆਪਾਂ ਸ਼ਹੀਦੀ ਪੰਦਰਵਾੜਾ ਮਨਾਉਣੇ ਆ ਨਾ, ਇੱਕ ਕਿਤਾਬ ਹੈ ਗੰਜੇ ਸ਼ਹੀਦਾਂ, ਦੂਸਰੀ ਹੈ ਸ਼ਹੀਦਾਨੇ ਵਫਾ, ਤੇ ਸਾਰੀ ਸ਼ਹਿਰੋ ਸ਼ਹਿਰੀ ਆ। ਤੇ ਗੁਰਮੁਖੋ ਅਸੀਂ ਤਾਂ ਆਪਣੇ ਗੁਰੂ ਦੀ ਦਾਤ ਨਹੀਂ ਪੜ੍ਹਦੇ, ਸ਼ਾਇਦ ਹੀ ਸਾਡੀ ਆਉਣ ਵਾਲੀ ਪੀੜ੍ਹੀ ਜਾਂ ਸਾਡੀ ਜਵਾਨੀ ਨੂੰ ਪਤਾ ਹੋਵੇ ਜਿਨ੍ਹਾਂ ਨੇ ਕਿਤਾਬਾਂ ਖੋਲ੍ਹੀਆਂ ਹੋਣ। ਅਸੀਂ ਤੇ ਆਪਣੇ ਬਜ਼ੁਰਗ ਜਦੋਂ ਚੜ੍ਹਾਈ ਕਰ ਜਾਂਦੇ ਨਾ, ਦਾਦੀ ਦਾਦਾ, ਤੇ ਤਕਰੀਬਨ ਹੀ ਬੱਚੇ ਵੇਖੀਦੇ ਜਦੋਂ ਭੋਗ ਪਾਉਂਦੇ ਅੰਤਮ ਅਰਦਾਸ, ਤੇ ਨਾਲ ਹੀ ਕਹਿ ਦੇਣਗੇ ਭਾਈ ਸਾਹਿਬ ਜੀ ਆ ਗੁਰੂ ਗ੍ਰੰਥ ਸਾਹਿਬ ਦੇ ਦੋ ਭਾਗ ਹੈ, ਆ ਗੁਟਕਾ ਸਾਹਿਬ ਹੈ, ਆ ਪੰਜ ਗ੍ਰੰਥੀ ਪੋਥੀ। ਤੇ ਭਾਈ ਕਹਿੰਦਾ ਜੀ ਇਹ ਕੀ? ਕਹਿੰਦੇ ਬਾਪੂ ਜੀ ਚੜ੍ਹਾਈ ਕਰ ਗਏ, ਬੇਬੇ ਵੀ, ਹੁਣ ਇਹ ਕੋਈ ਪੜ੍ਹਨ ਵਾਲਾ ਘਰ 'ਚ ਨਹੀਂ ਤੇ ਤੁਸੀਂ ਗੁਰਦੁਆਰੇ ਰੱਖ ਲਓ। ਪਰ ਹੈਰਾਨੀ ਇਸ ਗੱਲ ਦੀ ਹੁੰਦੀ ਵੀ ਜਿਨ੍ਹਾਂ ਬਜ਼ੁਰਗਾਂ ਨੇ ਪੋਥੀਆਂ ਪੜ੍ਹੀਆਂ, ਪੋਥੀਆਂ ਵਿਚਾਰ ਕੇ ਆਪਣਾ ਜੀਵਨ ਘੜਿਆ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਮੈਂ ਇਹਦਾ ਜ਼ਿਕਰ ਕਰਦਾ ਸ਼ਬਦ ਦੀ ਵਿਚਾਰ ਦਾ। ਪਰ ਹੈਰਾਨੀ ਕਹਿੰਦੇ ਜੀ ਆ ਰੱਖ ਲਓ, ਸਾਡੇ ਕਿਸੇ ਕੰਮ ਨਹੀਂ। ਕਦੇ ਇਹ ਤਾਂ ਨਹੀਂ ਕਿਸੇ ਨੇ ਆਖਿਆ ਵੀ ਭਾਈ ਸਾਹਿਬ ਆ ਮੇਰੇ ਬਾਪੂ ਦਾ ਪਲਾਟ ਹੈ, ਆ ਜ਼ਮੀਨ ਹੈ, ਆ ਗੱਡੀ ਹੈ, ਆ ਬੈਂਕ ਬੈਲੈਂਸ ਹੈ, ਬਾਪੂ ਚੱਲ ਵਸਿਆ, ਇਹ ਵੀ ਰੱਖ ਲਓ, ਸਾਡੇ ਕੰਮ ਨਹੀਂ। ਆਖੋ ਸਤਨਾਮ। ਪਰ ਅਸੀਂ ਜਿਹੜਾ ਲਿਟਰੇਚਰ ਹੁੰਦਾ ਨਾ ਗੁਰੂ ਦਾ, ਉਹ ਅਸੀਂ ਘਰੋਂ ਲਿਆ ਕੇ ਕਹਿੰਦੇ ਬਾਬਾ ਜੀ ਇਹਨਾਂ ਹੁਣ ਬਜ਼ੁਰਗ ਪੜ੍ਹਦੇ ਸੀ ਤੇ ਚਲੇ ਗਏ ਰੱਬ ਘਰ, ਤੇ ਤੁਸੀਂ ਗੁਰਦੁਆਰੇ ਰੱਖ ਲਓ। ਇੱਥੋਂ ਸਾਡੀ ਆਉਣ ਵਾਲੀ ਸੋਚ ਦਾ ਪਤਾ ਲੱਗਦਾ ਹੈ ਕਿ ਅਸੀਂ ਆਪਣੇ ਪਿਆਰੇ ਤੋਂ ਟੁੱਟ ਚੁੱਕੇ ਹਾਂ। ਇਹ ਕਿਤਾਬਾਂ ਜ਼ਰੂਰ ਗੁਰਮੁਖੋ ਕਿਤੇ ਪੜ੍ਹਿਓ, ਕਿਉਂਕਿ ਮੈਂ ਇਹਦੀ ਹਰ ਸ਼ਹੀਦੀ ਦਿਹਾੜਿਆਂ 'ਚ ਹਾਜ਼ਰੀ ਲਵਾਉਣਾ ਇਸ ਮਹਾਂਪੁਰਖ ਦੀ, ਇਸ ਰਹਿਮਾਨ ਬਾਪੂ ਦੀ, ਕਿ ਇਹਦੀ ਕਿੱਡੀ ਵੱਡੀ ਦੇਣ ਹੈ ਮੇਰੀ ਕੌਮ ਨੂੰ। ਜਿੰਨੇ ਵੀ ਕਥਾਵਾਚਕ ਨੇ, ਤਕਰੀਬਨ ਹੀ ਜਿੰਨੇ ਵੀ ਗੁਣੀ ਜਨ ਨੇ, ਇਹਨਾਂ ਦਿਨਾਂ ਵਿੱਚ ਤਕਰੀਬਨ ਹੀ ਸ਼ੇਰ ਜਿਹੜੇ ਇਸ ਮਹਾਂਪੁਰਖ ਦੇ ਪੜ੍ਹਦੇ ਕਥਾ 'ਚ। ਆਪਾਂ ਵੀ ਰਾਤਰੀ ਦੇ ਦੀਵਾਨ 'ਚ ਜ਼ਿਕਰ ਕਰਨਾ। ਬੇਕਮਾਲ ਉਹਨੇ ਲਿਖਤ ਲਿਖੀ, ਗੱਲ ਹੀ ਮੁਕਾ ਦਿੱਤੀ। ਕਹਿੰਦਾ ਕਰਤਾਰ ਕੀ ਸੁਗੰਧ ਨਾਨਕ ਕੀ ਕਸਮ ਹੈ। ਆਪਾਂ ਕਹੀਦਾ ਨਾ ਸਹੁੰ ਖਾ ਕੇ ਦੱਸੀ, ਝੂਠ ਨਾ ਬੋਲੀ, ਸਹੁੰ ਖਾ ਕੇ ਕਹਿ ਗੱਲ ਸੱਚੀ ਹੈ। ਉਹਨੇ ਲਿਖਿਆ, ਕਹਿੰਦਾ ਕਰਤਾਰ ਕੀ ਸੁਗੰਧ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਤਨੀ ਹੀ ਕਮ ਹੈ। ਕਹਿੰਦਾ ਮੈਂ ਸਹੁੰ ਖਾ ਕੇ ਕਹਿਣਾ, ਇਨਸਾਫ ਕਰੇ ਜ਼ਿਮੇ ਜ਼ਮਾਨਾ ਤੋਂ ਜ਼ਕੀ ਹੈ। ਕਹਿੰਦੇ ਜਿਹੜੀ ਲੋਕੀ ਗੱਲ ਪ੍ਰਚਲਿਤ ਕਰਦੇ ਨਾ, ਭਾਵੇਂ ਝੂਠੀ ਹੋਵੇ ਸੱਚੀ, ਜਿਹੜੀ ਲੋਕਾਂ ਵਿੱਚ ਉੱਡ ਜੇ ਤੇ ਲੋਕੀ ਕਹਿੰਦੇ ਸੱਚੀ ਆ। ਉਹ ਕਹਿੰਦਾ ਇਨਸਾਫ ਕਰੇ ਜ਼ਿਮੇ ਜ਼ਮਾਨਾ ਤੋਂ ਜ਼ਕੀ ਹੈ। ਇਹ ਉਹ ਕਿਤਾਬ ਦੇ ਕੁਝ ਸ਼ੇਰ ਨੇ, ਤੇ ਮੈਂ ਤਾਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਭਾਈ ਸਾਹਿਬ ਹੋਣਾ। ਚਲੋ ਆਪਾਂ ਸਮਾਂ ਮਹਾਰਾਜ ਦੀ ਗੋਦ 'ਚ ਵੀ ਸੱਚੀ ਅਸੀਂ ਹੋ ਸਕਦਾ ਸੌ ਚੋਂ ਨੱਬੇ ਸਾਡੇ ਬੱਚਿਆਂ ਨੇ, ਸਾਡੇ ਵੱਡਿਆਂ ਨੇ ਉਹ ਕਿਤਾਬ ਕਦੇ ਖੋਲ੍ਹੀ ਨਾ ਹੋਵੇ। ਆਪਣੀਆਂ ਨਹੀਂ ਖੋਲ੍ਹਦੇ ਅਸੀਂ, ਆਪਣਾ ਲਿਟਰੇਚਰ ਉੱਦਾਂ ਹੀ ਪਿਆ ਵਾ, ਜੰਗਾਲ ਲੱਗ ਗਿਆ। ਹੁਣ ਉਦੋਂ ਵੀ ਔਖਾ ਹੈ ਕਿਉਂਕਿ ਆਪਾਂ ਮੋਬਾਇਲ ਦੇ ਯੁੱਗ 'ਚ ਹਾਂ, ਮੀਡੀਆ ਦੇ, ਤੇ ਗੰਦਗੀ ਵਾਲੀ ਚੀਜ਼ ਨੂੰ ਛੇਤੀ ਮਨ ਪਕੜਦਾ ਹੈ, ਚੰਚਲ ਹੈ। ਉਸ ਰੂਹ ਦੀ ਦੇਣ ਨੂੰ ਮੈਂ ਬੇਨਤੀ ਕਰਦਾ ਲਾਈਵ ਰਾਹੀਂ ਜ਼ਰੂਰ ਕਿਤੇ ਖੋਲ੍ਹਿਓ, ਉਹਦਾ ਪਿਆਰ ਜ਼ਰੂਰ ਵਰਤਾਇਓ, ਬਹੁਤ ਵੱਡੀ ਦੇਣ ਹੈ ਉਹਦੀ। ਕਹਿ ਦੇਤੇ ਜ਼ੀਮੇ ਜ਼ਮਾਨਾ ਤੋ ਯਕੀਨ ਹੈ ਕਿ ਗੁਰੂ ਗੋਬਿੰਦ ਕਾ ਕੋਈ ਸਾਨੀ ਹੀ ਨਹੀਂ ਹੈ। ਇੰਨਾ ਪਿਆਰ ਉਹਨੇ ਭਰਿਆ, ਪਰ ਉਹਦੀ ਹਾਲਤ ਕੀ ਹੋਈ ਤੁਸੀਂ ਨੋਟ ਕਰਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣੇ। ਜਦੋਂ ਇਹਨੇ ਉਹ ਕਿਤਾਬਾਂ ਲਿਖਤੀਆਂ, ਉਹ ਕਿਤਾਬਾਂ ਦੇ ਸ਼ੇਰ ਮੋਤੀ ਹੀਰਿਆਂ ਵਾਂਗੂ ਅਰਬਾਂ ਖਰਬਾਂ ਦੁਨੀਆ ਦੇ ਵਿੱਚ ਵਿਚਰੇ ਤੇ ਲੋਕਾਂ ਨੇ ਸਿਜਦੇ ਕੀਤੇ। ਪਰ ਜਦੋਂ ਇਹਦੇ ਭੈਣ ਭਰਾਵਾਂ ਨੂੰ ਪਤਾ ਲੱਗਾ ਨਾ, ਤੇ ਵਿਦਵਾਨ ਕਹਿੰਦਾ ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜ੍ਹਾਂ ਤੇ ਲਾਇਆ ਤੇ ਆਪਣੇ ਨੇ, ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤੇ ਆਪਣੇ ਨੇ, ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਲਾਉਂਦੇ ਆ ਨਾ। ਇਹਦੇ ਆਪਣਿਆਂ ਨੇ ਕੀ ਵੇਖਿਆ ਵੀ ਜੋਗੀ ਅੱਲਾ ਯਾਰ ਖਾਂ ਹਕੀਮ ਰਹਿਮਾਨੀ, ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨੂੰ ਆਪਣੀ ਸ਼ਾਇਰੋ ਸ਼ਾਇਰੀ ਦੇ ਵਿੱਚ ਪਰੋ ਦਿੱਤਾ ਹੈ। ਔਰ ਇਹਦੀ ਸ਼ਾਇਰੋ ਸ਼ਾਇਰੀ ਨੂੰ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਨਵਾਜਣਾ। ਗੁਰੂ ਨਾਨਕ ਦੇ ਘਰ 'ਚ ਉਹਨਾਂ ਨੇ ਜਾ ਕੇ ਲਾਹੌਰ ਔਰੰਗਜ਼ੇਬ ਕੋ ਵੀ ਸ਼ਿਕਾਇਤ ਕੀਤੀ। ਉਹਨਾਂ ਗਾਂਹ ਕਾਜੀ ਨੂੰ ਕਿਹਾ, ਸੂਬੇਦਾਰ ਨੂੰ, ਪੜਤਾਲ ਕਰੋ, ਜਿਹਨੂੰ ਆਪਾਂ ਕਹਿ ਦਈਏ ਸ਼ਿਕਾਇਤ ਹੋ ਜੇ ਕਿਸੇ ਤੇ ਸਰਕਾਰੀ ਦਰਬਾਰੇ, ਫਿਰ ਉਹਦੇ ਤੇ ਰੇਟ ਪੈਂਦੀ, ਪੜਤਾਲ ਹੁੰਦੀ ਆ। ਤੇ ਇਸ ਬਾਪੂ ਦੀ ਜਦੋਂ ਪੜਤਾਲ ਹੋਈ, ਸੈਯਦ ਕਾਜੀ, ਉਹਨਾਂ ਨੇ ਆ ਕਰਕੇ ਇਹਨੂੰ ਪੁੱਛਿਆ ਵੀ ਤੈਨੂੰ ਪਤਾ ਵੀ ਹੈਗਾ ਤੂੰ ਕੀ ਕੀਤਾ ਏ? ਕਹਿੰਦਾ ਦੱਸੋ। ਕਹਿੰਦੇ ਤੂੰ ਇੱਕ ਕਾਫਰ, ਇੱਕ ਬਾਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨੂੰ, ਉਹਦੇ ਲਾਲਾਂ ਦੇ ਇਤਿਹਾਸ ਨੂੰ ਕਲਮ ਦੇ ਨਾਲ ਕਲਮ ਬੰਦ ਕਰਤਾ ਏ, ਤੈਨੂੰ ਪਤਾ ਵੀ ਹੈਗਾ ਉਹ ਬਾਗੀ ਨੇ, ਸਰਕਾਰ ਦੇ ਵਿਰੋਧੀ ਨੇ, ਤੇ ਤੂੰ ਕਾਫਰਾਂ ਦੀ ਸਿਫਤ ਲਿਖਦਾ ਏ। ਤੇ ਯਾਦ ਰੱਖ, ਇਹ ਦੋਵੇਂ ਕਿਤਾਬਾਂ ਜਿਹੜੀਆਂ ਦਫਨ ਕਰ ਦੇ। ਬੋਲੋ ਸਤਨਾਮ ਸ੍ਰੀ। ਵਿਦਵਾਨ ਕਹਿੰਦਾ ਨਾਲ ਤਜਵੀਜ਼ਾਂ ਨਿਹੋ ਨੀ ਲੱਗਦੇ, ਛੱਡ ਕਾਗਜ਼ ਕਲਮ ਦਵਾਤਾਂ, ਸ਼ਾਨ ਗੁਮਾਨ ਲਿਬਾਸ ਨੀ ਵਿਕਦੇ, ਤੇ ਨਾ ਰੱਬ ਪੁੱਛਦਾ ਯਾਤਾਂ। ਸਾਡੇ ਤ੍ਰੈ ਮਣ ਦੇਹੀ ਦਾ ਕੀ ਧੋਣਾ, ਇੱਕ ਧੋ ਲੈ ਟੁਕੜਾ ਦਿਲ ਦਾ। ਦੇਹੀ ਧੋਤੇ ਕਿਛ ਲੱਭਦਾ ਨਹੀਂ, ਦਿਲ ਧੋਤੇ ਰੱਬ ਮਿਲਦਾ। ਕਹਿਣ ਲੱਗੇ ਤੂੰ ਇਹ ਕਿਤਾਬਾਂ ਪਾੜ ਦੇ, ਤੂੰ ਮਸਜਿਦ ਵਿੱਚ ਜਾ ਕੇ ਲਾ ਇਲਾਹਾ ਮੁਹੰਮਦ ਰਸੂਲ ਅੱਲਾ ਕਹਿ ਕੇ ਮਾਫੀ ਮੰਗ ਲੈ, ਤੈਨੂੰ ਸਤਿਕਾਰ ਦਵਾਂਗੇ, ਤੈਨੂੰ ਸਿਰਪਾਓ ਦਵਾਂਗੇ, ਤੈਨੂੰ ਜਗੀਰ ਦਵਾ ਦਿਆਂਗੇ, ਸਰਕਾਰੇ ਦਰਬਾਰੇ ਉੱਚਾ ਅਹੁਦਾ ਬਣਾ ਦਿਆਂਗੇ। ਤੇ ਅੱਲਾ ਯਾਰ ਖਾਂ ਜੋਗੀ ਬਾਪੂ ਕਹਿਣ ਲੱਗਾ, ਅੱਛਾ ਵੇਖੋ ਜਿਹੜੇ ਬੰਦੇ ਦਿਲੋਂ ਮੁਹੱਬਤ ਕਰਦੇ ਆ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਆ, ਜਾਂਦੀ ਬਿਲਮਣਾ ਹੋਈ, ਇਹ ਕਿਸੇ ਕੋ ਰਹੀ ਪ੍ਰਾਪਰਟੀ। ਮਾਰੇ ਕਹਿੰਦੇ ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੇ। ਆਪਾਂ ਦਾਅਵਾ ਕਰਦੇ ਨਾ, ਮੈਂ ਨਾ ਗਿਆ ਤੇ ਕੋਠੀ ਕੌਣ ਵੇਖੂ, ਮੈਂ ਨਾ ਗਿਆ ਤੇ ਬਿਜ਼ਨਸ ਕੌਣ ਚਲਾਊ, ਚਾਬੀ ਮੇਰੇ ਕੋ, ਮੈਂ ਗੱਡੀ ਦੀ ਚਾਬੀ ਮੇਰਾ। ਪਰ ਜਦੋਂ ਸ਼ਬਦ ਨੂੰ ਪੜ੍ਹੀਏ ਤੇ ਸ਼ਬਦ ਕਹਿੰਦਾ ਬਹਿ ਜਾ, ਐਵੇਂ ਨਾ ਫਿਕਰ ਕਰਿਆ ਕਰ, ਤੂੰ ਕੁਛ ਨਹੀਂ ਕਰਨ ਵਾਲਾ। ਹਮਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਹੱਸਿਆ, ਕਹਿੰਦਾ ਅੱਛਾ ਤੁਹਾਡਾ ਕੀ ਇਰਾਦਾ ਵੀ ਮੈਂ ਜਿਹੜੀਆਂ ਇਹ ਸਿਫਤਾਂ ਲਿਖੀਆਂ ਸ਼ਹੀਦਾਂ ਦੀਆਂ ਪਾਕ ਰਸਵਾਈਆਂ, ਇਹਨਾਂ ਨੂੰ ਪਾੜ ਦਿਆਂ, ਇਹਨਾਂ ਨੂੰ ਅੱਗ 'ਚ ਸਾੜ ਦਿਆਂ, ਦਫਨ ਕਰ ਦਿਆਂ? ਖੁਸ਼ ਹੋ ਗਏ, ਕਹਿੰਦੇ ਹਾਂ, ਜਿਹੜੀ ਚੀਜ਼ ਤੇ ਹੱਥ ਰੱਖੇਗਾ ਤੈਨੂੰ ਦਵਾਂਗੇ। ਮੈਂ ਕਈ ਵਾਰੀ ਕਹਿੰਦਾ ਠੀਕ ਹੈ ਸਾਡਾ ਲਾਣਾ ਬਾਣਾ, ਅਸੀਂ ਰਾਗੀ ਗ੍ਰੰਥੀ ਕਥਾ ਵਾ, ਮੈਂ ਤਕਰੀਬਨ ਕਹਿੰਦਾ ਨਹੀਂ ਤੁਹਾਡਾ ਪੂਰਤੀ ਹੁੰਦੀ, ਨਹੀਂ ਤੁਹਾਡਾ ਕੋਈ ਸਤਿਕਾਰ ਕਰਦਾ ਤੇ ਕੋਈ ਸਾਈਡ ਬਿਜ਼ਨਸ ਚਲਾ ਲਈਏ, ਆਖੋ ਸਤਨਾਮ, ਕੋਈ ਕੰਮ ਕਰ ਲਈਏ ਆਪਾਂ। ਪਰ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਂ ਹੁਣ ਇਹ ਪੇਸ਼ਾ ਛੱਡ ਕੇ ਦਾੜ੍ਹੀ ਕਟਾ ਲੈਣੀ ਹੈ, ਪੱਗ ਲਾਹ ਦੇਣੀ ਹੈ, ਮੈਂ ਵਾਜਾ ਨਹਿਰ 'ਚ ਸੁੱਟ ਦੇਣਾ। ਕਈ ਬੋਲਦੇ ਨਾ ਆਪਣੇ, ਇਹ ਗਲਤ ਗੱਲ ਹੈ ਬਿਲਕੁਲ। ਤੁਸੀਂ ਇਹ ਗੱਲ ਸਮਝਦੇ ਹੋਵੋਗੇ ਦਰਦ ਵਾਲੇ। ਨਹੀਂ ਕਿੱਤਾ ਚੰਗਾ ਲੱਗਦਾ ਤੇ ਰਹਿਣ ਦਿਓ, ਨਾ ਡਿਊਟੀ ਲਾਓ, ਨਾ ਕਥਾ ਕਰੋ, ਨਾ ਕੀਰਤਨ ਕਰੋ। ਪਰ ਇਹ ਸ਼ਬਦ ਕਹਿਣੇ ਕਿ ਮੈਂ ਆਪਣੇ ਕਕਾਰ, ਆਪਣਾ ਵਾਜਾ ਹੀ ਮੈਂ ਆਪਣੇ ਬੱਚਿਆਂ ਨੂੰ ਕਦੇ ਇੱਧਰ ਨਹੀਂ ਲਾਉਣਾ, ਇਹ ਤੇ ਤੋਹੀਨ ਹੈ। ਮੈਂ ਤਾਂ ਕਿਹਾ ਸਾਡਾ ਲਾਣਾ ਵੀ ਅੱਜ ਗੜਬੜ ਕਰ ਰਿਹਾ। ਕੀ ਮੈਸੇਜ ਜਾਂਦਾ ਜਦੋਂ ਅਸੀਂ ਕਹਿੰਦੇ ਮੈਂ ਆਪਣੇ ਬੱਚੇ ਗ੍ਰੰਥੀ ਨਹੀਂ ਬਣਾਉਣੇ, ਮੈਂ ਆਪਣੇ ਬੱਚਿਆਂ ਨੂੰ, ਕੀ ਗੱਲ ਹੈ? ਇਹ ਧੰਦਾ ਨਹੀਂ ਸੀ, ਧਰਮ ਸੀ। ਮੈਂ ਸਿਜਦਾ ਕਰਦਾ ਇਸ ਬਾਪੂ ਨੂੰ, ਹਕੀਮ ਅੱਲਾ ਯਾਰ ਖਾਂ ਜੋਗੀ। ਉਹ ਕਹਿੰਦਾ ਅੱਛਾ ਤੁਸੀਂ ਮੈਨੂੰ ਕਹਿੰਦੇ ਵੀ ਮੈਂ ਪਿਆਰ ਸਾਰਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਫਨ ਕਰ ਦਿਆਂ, ਕੀ ਦਓਗੇ ਮੈਨੂੰ? ਕਹਿੰਦੇ ਜਗੀਰ, ਅਲੀਸ਼ਾਨ ਮਹਿਲ, ਸਰਕਾਰੀ ਦਰਬਾਰੇ ਗੱਫਾ ਖੁੱਲਾ। ਜਿਹੜੇ ਦਿਲ ਦੇ ਰਾਜੇ ਬੰਦੇ ਹੁੰਦੇ ਨਾ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ, ਉਹ ਕਹਿੰਦੇ ਠੀਕ ਹੈ, ਤੇ ਫਿਰ ਮੈਂ ਮਰਨਾ ਨਹੀਂ, ਹਰਗਿਜ਼ ਨਹੀਂ ਕਰਾਂ।